ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ 11,000 ਕੇਵੀ ਦੀ ਬਿਜਲੀ ਦੀ ਤਾਰ ਟੁੱਟਣ ਕਾਰਨ ਕਿਸੇ ਕਿਸਾਨ ਦੇ ਖੇਤਾਂ ਦੇ ਵਿੱਚ ਖੜੀ ਕਣਕ ਦੀ ਨਾੜ ਨੂੰ ਅੱਗ ਲੱਗ ਗਈ ਅਤੇ ਜਿਸ ਕਾਰਨ 10 ਤੋਂ 15 ਏਕੜ ਨਾੜ ਸੜ ਕੇ ਸੁਆਹ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਸਾਬਕਾ ਸਰਪੰਚ ਅੰਗਰੇਜ਼ ਸਿੰਘ, ਪਲਵਿੰਦਰ ਸਿੰਘ, ਸੁਖਚੈਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਖੇਤਾਂ ਦੇ ਵਿੱਚੋਂ 1000 ਕੇਵੀ ਦੀ ਬਿਜਲੀ ਦੀ ਤਾਰ 20 ਤੋਂ 25 ਸਾਲ ਪੁਰਾਣੀ ਲੰਘਦੀ ਹੈ, ਜੋ ਕਿ ਕਾਫੀ ਕਮਜ਼ੋਰ ਹੈ ਅਤੇ ਇਹਨਾਂ ਤਾਰਾਂ ਨੂੰ ਬਦਲਣ ਲਈ ਉਹਨਾਂ ਨੇ ਕਈ ਵਾਰ ਬਿਜਲੀ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ, ਪਰ ਕੋਈ ਵੀ ਬਿਜਲੀ ਵਿਭਾਗ ਦਾ ਅਧਿਕਾਰੀ ਉਹਨਾਂ ਦੀ ਸੁਣਨ ਲਈ ਤਿਆਰ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਸ ਦੇ ਨਤੀਜੇ ਵਜੋਂ ਅੱਜ ਇਹ 11,000 ਕੇਵੀ ਦੀ ਬਿਜਲੀ ਦੀ ਤਾਰ ਟੁੱਟ ਕੇ ਉਹਨਾਂ ਦੇ ਖੇਤਾਂ ਦੇ ਵਿੱਚ ਡਿੱਗ ਪਈ ਅਤੇ ਤਾਰ ਦੱਸਦੀ ਕਿ ਟੁੱਟਣ ਕਾਰਨ ਨਿਕਲੀ ਅੱਗ ਨਾਲ ਉਹਨਾਂ ਦੇ 10 ਤੋਂ 15 ਏਕੜ ਪਸ਼ੂਆਂ ਦੇ ਚਾਰੇ ਵਾਸਤੇ ਰੱਖੀ ਨਾੜ ਸੜ ਕੇ ਸੁਆਹ ਹੋ ਗਈ ਹੈ।
ਨਾ ਭਾਈ ਤੁਹਾਡਾ?
ਸੁਖਚੈਨ ਸਿੰਘ।
ਕਿਹੜਾ ਪਿੰਡ ਹੈ?
ਘਰਿਆਲਾ।
ਕੀ ਗੱਲ ਹੋਈ, ਕਿਸ ਤਰ੍ਹਾਂ ਲੱਗੀ ਅੱਗ?
ਇਹ ਨਾ ਤਾਰ ਟੁੱਟ ਗਈ ਇਹਦੇ ਨੇ, ਤਾਰਾਂ ਨਾ ਮਾੜੀਆਂ ਬਹੁਤ ਜ਼ਿਆਦੀਆਂ, ਅੱਗੇ ਵੀ ਤਾਰਾਂ ਟੁੱਟ ਜਾਂਦੀਆਂ ਤੇ ਇਸ ਕਰਕੇ ਮੰਨ ਲਓ ਨੁਕਸਾਨ ਹੋਇਆ।
ਇਹ ਕਿੰਨੇ ਹਜ਼ਾਰ ਕੇਵੀ ਵਾਲੀ ਹੈ ਤਾਰ ਇਹ?
ਇਹ 11,000 ਵੱਡੀ ਲਾਈਨ ਆ, 11,000 ਕੇ।
ਤੇ ਇਸ ਸੰਬੰਧੀ ਪਹਿਲਾਂ ਨਹੀਂ ਤੁਸੀਂ ਬਿਜਲੀ ਵਾਲਿਆਂ ਨੂੰ ਕੋਈ ਜਾਣੂ ਕਰਵਾਇਆ ਕਿ ਤਾਰਾਂ ਬਦਲੀਆਂ ਜਾਣ?
ਹਾਂਜੀ, ਆਖਿਆ ਤੇ ਹੈਗਾ ਹੁਣ ਇਹ ਤਾਂ ਸਰਕਾਰ ਦੇ ਕੰਮ ਹੀ ਆ ਪਿੱਛੋਂ ਵੀ ਕੀ ਕਰਨਾ ਕੀ ਨਹੀਂ, ਆਖੀ ਦਾ ਤੇ ਹੈਗਾ ਵੀ ਇਹ ਬਦਲੋ ਤਾਰਾਂ।
ਤੇ ਹੁਣ ਇਹ ਤਾਰ ਟੁੱਟ ਕੇ ਡਿੱਗੀ ਜਿਹਦੇ ਕਾਰਨ ਅੱਗ
ਟੁੱਟ ਕੇ ਡਿੱਗੀ, ਜਿਹੜਾ ਨੁਕਸਾਨ ਹੋਇਆ, ਟੁੱਟ ਕੇ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਮੰਨ ਲਓ ਇੱਥੇ 12-13 ਕਿੱਲੇ ਨੁਕਸਾਨ ਹੋ ਗਿਆ ਜਿਹੜਾ।
ਇਹ ਨਾੜ ਹੀ ਸੀ ਕਿ ਕਣਕ ਵੀ ਹੈਗੀ?
ਨਹੀਂ, ਨਾੜ ਹੀ ਹੈ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਇਹੋ ਹੀ ਆ ਵੀ ਆਹ ਤਾਰਾਂ ਪੈ ਜਾਣ ਤੇ ਗਾਂਹ ਨੁਕਸਾਨ ਨਾ ਹੋਵੇ, ਅਸੀਂ ਤੇ ਇਹ ਮੰਗ ਕਰਦੇ।
ਤੇ ਕਿਹਦੀ ਲਾਪਰਵਾਹੀ ਸਮਝਦੇ ਜੀ?
ਇਹ ਬਿਜਲੀ ਵਾਲਿਆਂ ਦੀ ਲਾਪਰਵਾਹੀ ਵੀ ਤਾਰਾਂ ਨਹੀਂ ਬਦਲਦੇ, ਵਿੱਚ ਵਿੱਚੋਂ ਕੋਈ ਨਹੀਂ ਮੁਲਾਜ਼ਮ ਮਿਲਦੇ, ਕੁਛ ਨਹੀਂ ਸਮਾਨ ਮਿਲਦਾ, ਉਹਨਾਂ ਦੀ
ਕੀ ਗੱਲ ਹੋਈ ਸਰਪੰਚ ਜੀ, ਕਿਸ ਤਰ੍ਹਾਂ ਲੱਗੀ ਅੱਗ ਜੀ?
ਇਹਦਾ ਜੀ ਬਿਜਲੀ ਦੀ ਤਾਰ ਟੁੱਟ ਕੇ ਨਾ ਡਿੱਗ ਪਈ ਹੈ ਤੇ ਅੱਗ ਲੱਗ ਗਈ।
ਤੇ ਤਾਰਾਂ ਇਹ ਕਿੰਨੇ ਕੁ ਚਿਰ ਪੁਰਾਣੀਆਂ ਤਾਰਾਂ ਨੇ?
30-35 ਸਾਲ ਪੁਰਾਣੀਆਂ ਜੀ। ਅਸੀਂ ਮਹਿਕਮੇ ਨੂੰ ਅੱਗੇ ਵੀ ਦੋ ਚਾਰ ਵਾਰ ਬੇਨਤੀ ਕਰ ਚੁੱਕੇ ਹਾਂ, ਪਹਿਲਾਂ ਵੀ ਟੁੱਟ ਟੁੱਟ ਜਾਂਦੀਆਂ ਆਮ ਹੀ, ਝੋਨੇ ਸੀਜ਼ਨ 'ਚ ਵੀ ਸਾਡਾ ਬੜਾ ਜ਼ਿਆਦਾ ਨੁਕਸਾਨ ਹੁੰਦਾ। ਹੁਣ ਤਾਂ ਮੇਰਾ ਆਪਣਾ ਵੀ 6-7 ਕਿੱਲੇ ਨਾੜ ਸੜ ਗਿਆ ਜਿਹੜੀ ਤੂੜੀ ਬਣਾਉਣ ਵਾਲੀ ਸੀ, ਤੇ ਆਮ ਹੀ ਹੋਰਾਂ ਗੁਆਂਢੀਆਂ ਦਾ ਤਕਰੀਬਨ 12-15 ਕਿੱਲੇ ਨਾੜ ਸੜ ਕੇ ਜਿਹੜਾ ਸੁਆਹ ਹੋ ਗਿਆ। ਹਾਲੇ ਵੀ ਕੋਸ਼ਿਸ਼ ਕਰਕੇ ਜਿਹੜੇ ਆਂਢ ਗੁਆਂਢ ਨੇ ਮਦਦ ਕਰਕੇ ਸਾਨੂੰ ਬਚਾ ਲਿਆ, ਨਹੀਂ ਤਾਂ ਸਾਡਾ ਹੋਰ ਵੀ ਨੁਕਸਾਨ ਹੋ ਜਾਣਾ ਸੀ, ਆਂਢ ਹੋਰ ਲੋਕਾਂ ਦਾ ਵੀ ਨੁਕਸਾਨ ਨਾਲ ਹੋਣਾ ਸੀ।
ਤੇ ਇਸ ਸੰਬੰਧੀ ਬਿਜਲੀ ਵਾਲਿਆਂ ਨੂੰ ਵੀ ਤੁਸੀਂ ਜਾਣੂ ਕਰਾਇਆ?
ਬਿਜਲੀ ਵਾਲਿਆਂ ਨੂੰ ਕਹਿੰਦੇ ਰਹਿੰਦੇ, ਬਿਜਲੀ ਨੂੰ ਅਸੀਂ ਪਿਛਲੇ ਸੀਜ਼ਨ ਝੋਨੇ ਸੀਜ਼ਨ ਵੀ ਜਦੋਂ ਸਾਡਾ ਟੁੱਟਦੀਆਂ ਤਾਰਾਂ ਸਾਡੀ ਲਾਈਟ ਮਰਦੀ ਹੈ, ਉਦੋਂ ਵੀ ਅਸੀਂ ਕਹਿੰਦੇ ਹਾਂ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਾ ਆ ਕੇ ਦੇਖਦਾ ਨਾ ਉਹ ਕਰਦਾ। ਆ ਤੁਸੀਂ ਤੁਹਾਨੂੰ ਮੌਕਾ ਵੀ ਦਿਖਾ ਦਿੰਦੇ, ਵੇਖੋ ਤਾਰਾਂ ਵਿੰਗੀਆਂ ਟੇਢੀਆਂ ਤੇ ਕਿਸ ਤਰ੍ਹਾਂ ਕਮਜ਼ੋਰ ਤਾਰਾਂ ਨੇ, ਇਹ ਪਤਾ ਨਹੀਂ ਕਦੋਂ ਵੀ ਟੁੱਟ ਕੇ ਡਿੱਗ ਸਕਦੀ ਹੈ। ਪਰ ਮਹਿਕਮੇ ਨੂੰ ਬੜੀ ਵਾਰ ਕਿਹਾ, ਮਹਿਕਮੇ ਵਾਲੇ ਧਿਆਨ ਨਹੀਂ ਦਿੰਦਾ, ਪਤਾ ਨਹੀਂ ਉਹ ਲਾਪਰਵਾਹੀ ਤੇ ਜਾਂ ਉਹ ਜਾਣ ਬੁੱਝ ਕੇ ਕੀ ਕਰਦਾ ਮਹਿਕਮਾ, ਪਤਾ ਨਹੀਂ।
ਹੁਣ ਮੰਗ ਕੀ ਕਰਦੇ?
ਹਾਂਜੀ, ਇੱਕ ਤਾਂ ਜਿਹੜਾ ਜਿਹੜਾ ਨੁਕਸਾਨ ਹੋਇਆ ਜੀ, ਨਾੜ ਦਾ ਨੁਕਸਾਨ ਹੋਇਆ, ਉਹ ਮਤਲਬ ਇਹ ਚਾਹੁੰਦੇ ਸਾਨੂੰ ਮੁਆਵਜ਼ਾ ਮਿਲੇ ਜਾਂ ਸਾਨੂੰ ਕੋਈ ਤੂੜੀ ਦਾ ਪ੍ਰਬੰਧ ਕਰ ਦਿੱਤਾ ਜਾਵੇ, ਕੋਈ ਸਾਡੇ ਡੰਗਰਾਂ ਵਾਸਤੇ ਤੂੜੀ ਦਾ ਜਿਹੜਾ ਉਹ ਨਸ਼ਟ ਹੋ ਗਈ ਹੈ। ਅਤੇ ਇੱਕ ਮੇਨ ਜ਼ਰੂਰੀ ਹੈ ਵੀ ਤਾਰਾਂ ਜਿਹੜੀਆਂ ਇਹ ਸਾਰੀਆਂ ਬਦਲ ਕੇ ਨਵੇਂ ਸਿਰੇ, ਕਿਉਂਕਿ 35 ਸਾਲ ਪੁਰਾਣੀਆਂ ਤਾਰਾਂ ਨੇ, ਇਹ ਕੰਡਮ ਹੋਈਆਂ ਪਈਆਂ, ਇਹ ਹੋਰ ਵੀ ਕਿਤੇ ਫਿਰ ਵੀ ਨੁਕਸਾਨ ਹੋ ਸਕਦਾ। ਸਭ ਤੋਂ ਪਹਿਲਾਂ ਜ਼ਰੂਰੀ ਵੀ ਤਾਰਾਂ ਬਦਲੀਆਂ ਜਾਣ ਜੀ।